ਮੈਂ ਤੇ ਕਹਿੰਦੀ ਜਿਹੜਾ ਵੀ ਇਹ ਵੀਡੀਓ ਵੇਖੇ, ਮੇਰਾ ਵੀਰ ਬਣ ਕੇ ਮੇਰੇ ਭਰਾ ਨੂੰ ਘਰ ਲੈ ਆਇਓ ਬਸ।
ਜੀ ਬ੍ਰਦਰ ਦਾ ਨਾਮ ਸੀ ਜੀ ਹਰਕ੍ਰਿਸ਼ਨ ਸਿੰਘ ਜੀ। ਅਪੀਲ ਇਹੀ ਕਰਨਾ ਚਾਹੁੰਦੀ ਕਿ ਜਿੱਥੇ ਵੀ ਮੇਰਾ ਬ੍ਰਦਰ ਹੈਗਾ ਜੀ, ਹੱਥ ਜੋੜ ਕੇ ਬੇਨਤੀ, ਜਿਹਨੂੰ ਵੀ ਮਿਲਦਾ ਵਾ ਤੇ ਮੇਰੇ ਘਰ ਲੈ ਕੇ ਆ ਜਾਓ ਬਸ।
ਉਰਫ ਬੱਬਾ। ਐਡਰੈਸ ਦੱਸ ਦਿਓ ਜੀ।
ਐਡਰੈਸ ਜੀ Amritsar, New Golden Avenue, Walia property dealer ਵਾਲੀ ਗਲੀ, ਇੱਕ ਸੌ ਚੁਹੱਤਰ number house, seven nine seven three one six five seven six nine.
ਜੀ ਨੀਤੂ ਖਨਵਾਲ।
ਤੁਹਾਡੀ ਭਰਾ ਦਾ ਨਾਮ?
ਜੀ ਹਰਕਿਸ਼ਨ ਸਿੰਘ ਉਰਫ ਬੱਬਾ।
ਪੂਰੀ ਗੱਲ ਕਦੋਂ ਕਦੋਂ ਹੋਈ ਸੀ? ਕਦੋਂ ਘਰੋਂ ਬਾਹਰ ਗਏ ਸੀ ਉਹ, ਕਦੋਂ ਤੋਂ ਲਾਪਤਾ ਨੇ?
ਦੇਖੋ ਜੀ, ਉਹ ਛੇ ਤਰੀਕ ਨੂੰ ਗਏ ਸੀ ਸਵੇਰੇ ਕੰਮ ਤੇ, ਤੇ ਰਾਤ ਨੂੰ ਉਹਨੂੰ ਸਾਢੇ ਕੁ ਅੱਠ ਵਜੇ ਕੇ ਛੁੱਟੀ ਹੋਈ, ਮੈਨੂੰ ਫੋਨ ਆਇਆ ਕਿ ਦੀਦੀ ਇਹਨਾਂ ਨੂੰ ਘਰ ਭੇਜਾਂ ਕਿ ਸ਼ਾਪ ਤੇ? ਤੇ ਮੈਂ ਕਿਹਾ ਬੇਟਾ ਸ਼ਾਪ ਤੇ ਕਲੋਜ਼ ਆ, ਮੈਂ ਬਾਜ਼ਾਰ ਆਈ ਦੀ ਆ ਸਮਾਨ ਲੈਣ, ਤੇ ਤੁਸੀਂ ਘਰ ਹੀ ਭੇਜ ਦਿਓ। ਅਸੀਂ ਘਰ ਆ ਗਏ ਆ, ਪਰ ਬੇਟਾ ਨਹੀਂ ਘਰ ਆਇਆ ਸਾਡਾ। ਤਾਂ ਅਸੀਂ ਸੱਤ ਤਰੀਕ ਨੂੰ ਰਿਪੋਰਟ ਵੀ ਦਿੱਤੀ ਹੈ, ਤੇ ਉਹ ਰਿਪੋਰਟ ਦੇ ਵਿੱਚ ਜਦੋਂ ਅਸੀਂ ਜੇ ਕਹਿੰਦੇ ਸੀ ਦੋ ਦਿਨ ਬਾਅਦ ਆਇਆ, ਅਸੀਂ ਦੋ ਦਿਨ ਬਾਅਦ ਗਏ ਆ, ਫਿਰ ਵੀ ਸਾਨੂੰ ਕੋਈ ਰਿਸਪੌਂਸ ਨਹੀਂ। ਅੱਜ ਜੀ ਜਦ ਕਿ ਤੀਹ ਤਰੀਕ ਹੋ ਗਈ ਹੈ, ਸਾਨੂੰ ਕੋਈ ਰਿਸਪੌਂਸ ਨਹੀਂ ਸੀ। ਸਵੇਰੇ ਅਸੀਂ ਜਾ ਕੇ ਬੋਲੇ ਆ ਤੇ ਫਿਰ ਉਹਨਾਂ ਨੇ ਸਾਨੂੰ ਕਾਗਜ਼ ਦਿਖਾਏ ਆ ਕਿ ਜਿਹੜੇ ਕਿ ਕਾਗਜ਼ ਨੈੱਟ ਤੇ ਨਹੀਂ ਚੜੇ ਹੋਏ। ਤੇ ਸਾਨੂੰ ਮੈਂ ਕਿਹਾ ਫੋਟੋ ਖਿੱਚਣੀ, ਕਹਿੰਦੇ ਫੋਟੋ ਨਹੀਂ ਖਿੱਚਣੀ, ਸ਼ਾਮਾਂ ਨੂੰ ਅਸੀਂ ਜਦੋਂ ਨੈੱਟ ਤੇ ਚੜਾਵਾਂਗੇ ਤੁਸੀਂ ਫੋਟੋ ਕਾਪੀ ਫਿਰ ਲੈਣੀ ਹੈ। ਇੱਕ ਉੱਥੇ ਮੈਂ ਬੈਠੇ ਹੋਏ ਸੀ ਐਸਆਈ, ਤੇ ਪਹਿਲਾਂ ਤਾਂ ਸਾਨੂੰ ਥੋੜੇ ਕੁ ਦਿਨ ਪਹਿਲਾਂ ਸਾਨੂੰ ਕਹਿੰਦੇ ਸੀ ਕਿ ਤੁਸੀਂ ਸਾਡਾ ਟਾਈਮ ਖਰਾਬ ਕਰਨ ਵਾਸਤੇ ਆਂਦੇ ਹੋ, ਫੋਨ ਕਰਕੇ ਆਇਆ ਕਰੋ, ਅਸੀਂ ਵਿਹਲੇ ਥੋੜੀ ਬੈਠੇ ਹੋਏ ਆ।
ਨਹੀਂ ਤੇ ਕੰਮ ਕੀ ਕਰਦੇ ਸੀਗੇ ਉਹ?
ਕੰਮ ਪਾਲ ਮੋਟਰ ਗੈਰੇਜ ਤੇ ਹੈਲਪਰ ਦਾ ਕੰਮ ਕਰਦਾ ਸੀ।
ਕਿੰਨੀ ਉਮਰ ਸੀ?
ਉਹਦੀ ਸੈਂਤੀ ਰਾਉਂਡ ਅਠੱਤੀ।
ਪਰਿਵਾਰ ਵਿੱਚ ਕੌਣ ਕੌਣ?
ਪਰਿਵਾਰ ਦੇ ਵਿੱਚ ਇੱਕ ਮੈਂ ਵਾਂ, ਇੱਕ ਬ੍ਰਦਰ, ਵੱਡੀ ਸਿਸਟਰ, ਇੱਕ ਬ੍ਰਦਰ ਹੈ ਜੀ।
ਤੁਸੀਂ ਖੁਦ ਵੀ ਕੋਸ਼ਿਸ਼ ਕੀਤੀ ਸੀ ਲੱਭਣ ਦੀ?
ਮੈਂ ਬਹੁਤ ਕੋਸ਼ਿਸ਼ ਕੀਤੀ ਹੈ, ਪਰ ਮੈਨੂੰ ਕੋਈ ਰਿਸਪੌਂਸ ਨਹੀਂ ਮਿਲੀ ਹੈ। ਥਾਣੇ ਤੱਕ ਇੰਨੇ ਕੁ ਚੱਕਰ ਲਗਾ ਕੇ ਮੈਂ ਥੱਕ ਚੁੱਕੀ। ਮੇਰਾ ਬੇਬੀ ਛੋਟਾ ਹੈ ਨਾ, ਐਕਸੀਡੈਂਟ ਹੋ ਗਿਆ ਸੀ ਇਹ ਹਾਦਸੇ ਤੋਂ ਬਾਅਦ, ਤੇ ਦਸ ਦਿਨ ਮੇਰਾ ਬੇਬੀ ਬੈੱਡ ਤੇ ਰਿਹਾ, ਪਰ ਮੈਨੂੰ ਹਾਲ ਤੱਕ ਕੋਈ ਆਸ ਨਹੀਂ ਲੱਭ ਰਹੀ।
ਕੁਝ ਪ੍ਰਸ਼ਾਸਨ ਨੂੰ ਕੋਈ ਗੁਹਾਰ ਲਗਾਉਣਾ ਚਾਹੋਗੇ?
ਮੈਂ ਤੇ ਇਹੀ ਕਹਿਣਾ ਚਾਹੁੰਦੀ ਕਿ ਮੇਰਾ ਵੀਰ ਨੂੰ ਲੱਭ ਦੋ, ਜਿੱਥੋਂ ਮਰਜ਼ੀ ਲੱਭ ਦੋ। ਪ੍ਰਸ਼ਾਸਨ ਤੇ ਮੈਨੂੰ ਕੋਈ ਹੱਥ ਫੜਾ ਨਹੀਂ ਰਿਹਾ। ਮੈਂ ਤਾਂ ਬਹੁਤ ਦੁਖੀ ਹਾਂ ਇਸ ਗੱਲੋਂ ਤੋਂ।
ਕੀ ਲੱਗਦਾ ਕੋਈ ਲੜਾਈ ਝਗੜਾ ਹੋਇਆ ਜਾਂ ਇਦਾਂ?
ਮੇਰਾ ਬ੍ਰਦਰ ਇਹੋ ਜਿਹਾ ਨਹੀਂ ਸੀ, ਉਹ ਕਿਸੇ ਨਾਲ ਨਹੀਂ ਸੀ ਝਗੜਦਾ, ਬਹੁਤ ਸਿੱਧਾ ਸਾਦਾ ਬੰਦਾ ਸੀ ਉਹ।
ਇਹਦੇ ਘਰੋਂ ਕੀ ਕੁਝ ਕਹਿ ਕੇ ਗਿਆ ਸੀਗਾ ਕੁਝ ਕਿ ਨਹੀਂ?
ਨਹੀਂ, ਕਿਸੇ ਨੂੰ ਉਹਨੇ ਕੁਝ ਨਹੀਂ ਕਿਹਾ। ਸਵੇਰੇ ਕੰਮ ਤੇ ਗਿਆ ਵਾ ਬਸ, ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਲੱਗਿਆ ਕਿ ਸਾਡਾ ਬ੍ਰਦਰ ਕਿੱਥੇ ਚੱਲ ਗਿਆ।
ਤੇ ਤੁਹਾਡੇ ਭਰਾ ਦੇ ਕੋਈ ਦੋਸਤ ਦੋਸਤ ਵੀ ਹੈਗੇ ਨੇ?
ਨਹੀਂ, ਉਹਦੇ ਵਿਚਾਰੇ ਗਰੀਬ ਦਾ ਕੋਈ ਦੋਸਤ ਨਹੀਂ ਸੀਗਾ। ਕੰਮ ਤੇ ਜਾਂਦਾ ਸੀ, ਕੰਮ ਤੋਂ ਘਰ ਆਂਦਾ ਸੀ ਬਸ, ਜਾਂ ਮੰਦਰ ਗੁਰਦੁਆਰੇ ਮੱਥਾ ਟੇਕ ਆਇਆ, ਹੋਰ ਉਹਨੇ ਕੋਈ ਨਹੀਂ ਸੀਗਾ।
ਕਦੀ ਲੱਗਾ ਕੋਈ ਪਰੇਸ਼ਾਨੀ ਹੋਵੇ ਇਸ ਤਰ੍ਹਾਂ ਦਾ ਕੋਈ?
ਨਹੀਂ, ਹੋਰ ਤਾਂ ਕੋਈ ਨਹੀਂ, ਬਸ ਉਹਦੀ ਵਾਈਫ ਸੀ ਇੱਕ ਜਿਹੜੀ ਰੱਖੜੀ ਬੰਨਣ ਗਈ, ਉਸ ਤੋਂ ਬਾਅਦ ਵਾਪਸ ਆਈ ਹੈ ਤੇ ਦੋ ਤਿੰਨ ਦਿਨ ਦਿਨ ਰਹੀ ਹੈ ਤੇ ਅਸੀਂ ਅ, ਚਲੇ ਗਏ ਕੰਮ ਤੇ, ਦਰਵਾਜ਼ੇ ਖੁੱਲੇ ਛੱਡ ਕੇ ਉਹ ਵੀ ਆਪਣੇ ਪੇਕੇ ਚਲੇ ਗਈ ਆ। ਬਸ ਇਹੀ ਪਰੇਸ਼ਾਨੀ ਸੀ, ਹੋਰ ਉਹਨੂੰ ਕੋਈ ਨਹੀਂ ਸੀ ਵਿਚਾਰੇ ਨੂੰ।
ਕੁਛ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਕਿ ਜੋ ਵੀ ਤੁਹਾਡੀ ਖਬਰ ਵੇਖੇ, ਕੁਛ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਤੇ ਕਹਿੰਦੀ ਜਿਹੜਾ ਵੀ ਇਹ ਵੀਡੀਓ ਵੇਖੇ, ਮੇਰਾ ਵੀਰ ਬਣ ਕੇ ਮੇਰੇ ਭਰਾ ਨੂੰ ਘਰ ਲੈ ਆਇਓ ਬਸ।
ਅਹ ਆਪਣੇ ਬ੍ਰਦਰ ਦਾ ਨਾਮ ਤੇ ਐਡਰੈਸ ਜਿੱਥੇ ਤੁਸੀਂ ਰਹਿੰਦੇ ਹੋ, ਉਹ ਦੱਸ ਦਿਓ।
ਜੀ। ਜੀ, ਮਾਲ ਮੰਡੀ, ਨਿਊ ਗੋਲਡਨ ਐਵਨਿਊ, ਅੰਮ੍ਰਿਤਸਰ, ਇੱਕ ਸੌ ਚੁਹੱਤਰ ਹਾਊਸ ਨੰਬਰ, seven nine seven three one six five seven six nine.